ਪਿਛਲੇ ਹਫ਼ਤੇ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ ਸੀ। ਇਹ ਕਤਲ ਇੰਨੀ ਬੇਰਹਿਮੀ ਦੇ ਨਾਲ ਕੀਤਾ ਗਿਆ ਸੀ ਕਿ ਔਰਤ ਦੀ ਪਛਾਣ ਕਰਨੀ ਵੀ ਮੁਸ਼ਕਲ ਹੋ ਰਹੀ ਸੀ। ਔਰਤ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਕਿਸੇ ਬਿਆਬਾਨ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਦਰਅਸਲ ਇਹ ਮਾਮਲਾ ਹੁਸ਼ਿਆਰਪੁਰ ਦਾ ਹੈ। ਇਸ ਕੇਸ ਨੂੰ ਲੈ ਕੇ ਪੁਲਿਸ ਵੀ ਦੁਵਿਧਾ ਦੇ ਵਿੱਚ ਸੀ ਕਿ ਇਹ ਕਤਲ ਕੀਤਾ ਕਿਉਂ ਗਿਆ ਹੈ, ਕਿਉਂਕਿ ਇਸ ਔਰਤ ਦੀ ਨਾ ਤਾਂ ਕਿਸੇ ਦੇ ਨਾਲ ਦੁਸ਼ਮਣੀ ਸੀ ਤੇ ਨਾ ਹੀ ਇਹ ਔਰਤ ਕਿਸੇ ਦੇ ਨਾਲ ਦੁਸ਼ਮਣੀ ਰੱਖਦੀ ਸੀ। ਦਰਅਸਲ ਹੁਸ਼ਿਆਰਪੁਰ ਪੁਲਿਸ ਨੇ 23 ਮਾਰਚ ਨੂੰ ਹੋਏ ਇੱਕ ਔਰਤ ਦੇ ਅੰਨ੍ਹੇ ਕਤਲ ਕੇਸ ਤੋਂ ਪਰਦਾ ਚੁੱਕ ਦਿੱਤਾ ਹੈ। ਹਾਜ਼ੀਪੁਰ ਦੇ ਪਿੰਡ ਪਵਨਾਲ ਦੀ ਔਰਤ ਦਾ ਕਤਲ ਉਸ ਦੇ ਬੱਚੇ ਖਾਤਰ ਕੀਤਾ ਗਿਆ ਸੀ। ਪੁਲਿਸ ਨੇ ਮਾਮਲੇ 'ਚ ਦੋ ਔਰਤਾਂ ਸਮੇਤ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਅਨੁਸਾਰ ਪੁਲਿਸ ਨੂੰ 24 ਮਾਰਚ ਨੂੰ ਸੂਚਨਾ ਮਿਲੀ ਸੀ ਕਿ ਸੋਹੜਾ ਕੰਡੀ ਨੇੜੇ ਇੱਕ ਔਰਤ ਦੀ ਲਾਸ਼ ਪਈ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਜਾਂਚ ਆਰੰਭ ਕਰ ਦਿੱਤੀ ਸੀ। ਹਾਲਾਂਕਿ ਔਰਤ ਦੀ ਸ਼ਨਾਖਤ ਨਾ ਹੋਣ ਕਾਰਨ ਉਸ ਨੂੰ ਮੋਰਚਰੀ 'ਚ ਰੱਖਿਆ ਗਿਆ ਸੀ ਅਤੇ ਪੁਲਿਸ ਵੱਲੋਂ ਸ਼ਨਾਖਤ ਲਈ ਤਸਵੀਰਾਂ ਜਾਰੀ ਕੀਤੀਆਂ ਗਈਆਂ ਸੀ। ਉਪਰੰਤ ਸ਼ਾਮ ਸਮੇਂ ਔਰਤ ਦੀ ਪਛਾਣ ਸੁਨੀਤਾ ਰਾਣੀ, ਪਤਨੀ ਨਰਿੰਦਰ ਸਿੰਘ, ਵਾਸੀ ਪਵਨਾਲ ਹੁਸ਼ਿਆਰਪੁਰ ਵਜੋਂ ਹੋਈ ਸੀ। ਨਰਿੰਦਰ ਸਿੰਘ ਨੇ ਪਛਾਣ ਕਰਨ ਤੋਂ ਬਾਅਦ ਪੁਲਿਸ ਨੂੰ ਦੱਸਿਆ ਕਿ ਉਸ ਦੀ ਪਤਨੀ ਆਪਣੇ 5 ਮਹੀਨੇ ਦੇ ਬੱਚੇ ਲਕਸ਼ ਨੂੰ ਲੈ ਕੇ ਪੇਕੇ ਘਰ ਪਿੰਡ ਡੰਡੋ, ਥਾਣਾ ਹਰਿਆਣਾ ਵਿਖੇ ਗਈ ਸੀ, ਪਰ ਪਹੁੰਚੀ ਨਹੀਂ। ਉਸਦੇ ਪਤੀ ਨਰਿੰਦਰ ਨੇ ਇਹ ਵੀ ਦੱਸਿਆ ਕਿ ਉਸਦੇ ਗੁਆਂਢੀ ਨਰਿੰਦਰ ਭਾਟੀਆ ਤੇ ਉਸਦੀ ਪਤਨੀ ਨਰਿੰਦਰ ਕੌਰ ਉਸਦੇ 5 ਮਹੀਨੇ ਦੇ ਬੱਚੇ ਨੂੰ ਕਿਸੇ ਹੋਰ ਨੂੰ ਦੇਣ ਵਾਸਤੇ ਦਬਾਅ ਬਣਾਉਂਦੇ ਸੀ। ਉਹਨਾਂ ਦੇ ਗੁਆਂਢੀ ਰਾਹੁਲ ਤੇ ਗੁਲਸ਼ਨ ਕੋਲ ਕੋਈ ਬੱਚਾ ਨਹੀਂ ਸੀ। ਗੁਆਂਢੀ ਉਸਦੀ ਪਤਨੀ ਨੂੰ ਕਹਿੰਦੇ ਸਨ ਕਿ ਉਸਦੇ ਕੋਲ 3 ਬੱਚੇ ਨੇ, ਇਸ ਲਈ ਉਹ ਆਪਣਾ ਛੋਟਾ ਲੜਕਾ ਲਕਸ਼ ਗੁਲਸ਼ਨ ਨੂੰ ਦੇ ਦੇਵੇ। ਇਸ ਵਾਸਤੇ ਉਸ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ। ਜਦੋਂ ਪੁਲਿਸ ਨੇ ਬਰੀਕੀ ਦੇ ਨਾਲ ਛਾਣਬੀਣ ਕੀਤੀ ਤਾਂ ਸਾਹਮਣੇ ਆਇਆ ਕਿ 23 ਤਾਰੀਖ ਨੂੰ ਜਦੋਂ ਉਹ ਪਿੰਡ ਜਾ ਰਹੇ ਸੀ ਤਾਂ ਮੁਲਜ਼ਮ ਸੁਨੀਤਾ ਰਾਣੀ ਨੂੰ ਰਸਤੇ ਵਿੱਚੋਂ ਹੀ ਬੱਚੇ ਲਕਸ਼ ਸਮੇਤ ਗੱਲਾਂ ਵਿੱਚ ਫਸਾ ਕੇ ਪਿੰਡ ਸੋਹੜੀ ਕੰਡੀ ਲੈ ਜਾਇਆ ਗਿਆ, ਜਿੱਥੇ ਰਾਹੁਲ ਨੇ ਬੱਚਾ ਖੋਹ ਕੇ ਗੁਲਸ਼ਨ ਨੂੰ ਦੇ ਦਿੱਤਾ ਤੇ ਸੁਨੀਤਾ ਰਾਣੀ ਨੂੰ ਉਹ ਜੰਗਲਾਂ ਵਿੱਚ ਲੈ ਗਿਆ। ਜਦੋਂ ਸੁਨੀਤਾ ਰਾਣੀ ਆਪਣੇ ਬੱਚੇ ਨੂੰ ਲੈਣ ਲਈ ਜ਼ਿੱਦ ਕਰਨ ਲੱਗੀ ਤਾਂ ਰਾਹੁਲ ਨੇ ਉਸਦੇ ਸਿਰ 'ਚ ਪੱਥਰ ਮਾਰ ਦਿੱਤਾ ਤੇ ਫਿਰ ਉਸਦੀ ਚੁੰਨੀ ਨਾਲ ਹੀ ਉਸਦਾ ਗਲਾ ਘੁੱਟ ਕੇ ਮਾਰ ਦਿੱਤਾ। ਪੁਲਿਸ ਨੇ ਚਾਰੇ ਮੁਲਜ਼ਮਾਂ ਰਾਹੁਲ ਤੇ ਉਸਦੀ ਪਤਨੀ ਗੁਲਸ਼ਨ ਅਤੇ ਨਰਿੰਦਰ ਭਾਟੀਆ ਤੇ ਉਸਦੀ ਪਤਨੀ ਨਰਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਮਿਤੀ 24/3/24 ਨੂੰ SHO Hajipur ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਨੇ ਮੇਰੇ ਨੋਟਿਸ 'ਚ ਲਿਆਂਦਾ। ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ, ਉਸ ਦੀ ਪਹਿਚਾਣ ਨਹੀਂ ਹੋਈ। ਅਸੀਂ ਉਸ ਨੂੰ ਉਸ ਦੀ ਪਹਿਚਾਣ ਲਈ, ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ, ਅਸੀਂ ਪਹਿਚਾਣ ਲਈ ਉਹਨੂੰ ਮਾਰਚਰੀ ਦੇ ਵਿੱਚ ਰੱਖਿਆ ਔਰ ਵੱਖ-ਵੱਖ WhatsApp groups ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ, ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਊਨਾ ਔਰ ਕਾਂਗੜਾ ਜ਼ਿਲ੍ਹਾ, ਇਹਨਾਂ ਦੇ ਸਾਰਿਆਂ ਦੇ ਨੋਟਿਸ ਵਿੱਚ ਲਿਆਂਦਾ ਔਰ ਫੋਟੋਗ੍ਰਾਫਸ ਨੂੰ ਸਰਕੂਲੇਟ ਕੀਤਾ। ਕੱਲ੍ਹ ਸ਼ਾਮ ਨੂੰ ਹੀ ਇਸ ਦੀ ਪਹਿਚਾਣ ਹੋ ਗਈ, ਜਿਸ ਦਾ ਨਾਮ ਸੁਨੀਤਾ, ਪਤਨੀ ਨਰਿੰਦਰ ਸਿੰਘ, ਵਾਸੀ ਭਵਨਾਲ ਸੀ। ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ 23/3 ਨੂੰ ਘਰੋਂ ਆਪਣੇ ਪੇਕੇ ਗਈ ਸੀ, ਲੇਕਿਨ ਉੱਥੇ ਨਹੀਂ ਸੀ ਪਹੁੰਚੀ।
ਅਸੀਂ ਇਸ ਸੰਬੰਧੀ ਉਸਦੇ ਪਤੀ ਨੂੰ ਜਿਹੜੀ ਮੋਰਚਰੀ 'ਚ ਡੈੱਡ ਬੋਡੀ ਦਿਖਾ ਕੇ ਉਸਨੇ ਸਾਨੂੰ ਦੱਸਿਆ ਕਿ ਸਾਡੇ ਗੁਆਂਢ ਦੇ ਵਿੱਚ ਇੱਕ ਨਰਿੰਦਰ ਭਾਟੀਆ ਤੇ ਉਸਦੀ ਪਤਨੀ ਨਰਿੰਦਰ ਕੌਰ ਜਿਹੜੇ ਰਹਿੰਦੇ ਨੇ। ਇਹਨਾਂ ਦੇ ਨਰਿੰਦਰ ਭਾਟੀਆ ਔਰ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ ਰਾਹੁਲ ਤੇ ਉਹਦੀ ਪ੍ਰੇਮਿਕਾ ਗੁਲਸ਼ਨ, ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮਾਂਗਟ ਪਿੰਡ ਦੇ ਵਿੱਚ ਕਿਰਾਏ 'ਤੇ ਰਹਿ ਰਹੇ ਨੇ, ਇਹਨਾਂ ਦੇ ਫਰੈਂਡ ਸਰਕਲ ਸਨ, ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ। ਤੋ ਇਹ ਜਿਹੜੇ ਨਰਿੰਦਰ ਭਾਟੀਆ ਔਰ ਨਰਿੰਦਰ ਕੌਰ ਜੱਸੀ, ਇਹਨਾਂ ਦਾ ਜਿਹੜਾ ਬਿਲਕੁਲ ਗੁਆਂਢ ਦੇ ਵਿੱਚ ਮ੍ਰਿਤਕ ਸੁਨੀਤਾ ਜਿਹੜੀ ਰਹਿੰਦੀ ਸੀ, ਸੁਨੀਤਾ ਦੇ ਪਹਿਲਾਂ ਦੋ ਬੱਚੇ ਸਨ ਅਤੇ ਇੱਕ 5 ਮਹੀਨੇ ਦਾ ਜਿਹੜਾ ਬੱਚਾ ਉਹਦੇ ਕੋਲ ਸੀ। ਇਹਨਾਂ ਨੇ ਉਸ ਨੂੰ ਇਹ ਬੱਚਾ ਜਿਹੜਾ ਇਹ ਰਾਹੁਲ ਤੇ ਗੁਲਸ਼ਨ ਨੂੰ ਅਡਾਪਟ ਕਰਨ ਵਾਸਤੇ ਪ੍ਰੈਸ਼ਰਾਈਜ਼ ਕੀਤਾ ਔਰ ਰਾਹੁਲ ਔਰ ਗੁਲਸ਼ਨ ਨੂੰ ਉਹਨਾਂ ਨਾਲ ਮਿਲਾਇਆ ਵੀ, ਔਰ ਪਰ ਜਿਹੜੀ ਮ੍ਰਿਤਕ ਸੀ ਸੁਨੀਤਾ, ਉਹ ਬੱਚਾ ਦੇਣ ਵਾਸਤੇ ਨਹੀਂ ਮੰਨੀ। ਮਿਤੀ 23 ਤਰੀਕ ਨੂੰ ਰਾਹੁਲ, ਇਹਦੀ ਪਤਨੀ ਗੁਲਸ਼ਨ ਤੇ ਮ੍ਰਿਤਕ ਸੁਨੀਤਾ ਇਹ ਜਿਹੜਾ ਗਗਨ ਕਾ ਟਿੱਲਾ ਮੰਦਿਰ ਹੈ ਹਾਜੀਪੁਰ ਦੇ ਵਿੱਚ, ਇਹ ਉੱਥੇ ਤਿੰਨੋਂ ਜਣੇ ਗਏ ਔਰ ਸੁਨੀਤਾ ਆਪਣਾ 5 ਮਹੀਨੇ ਦਾ ਜਿਹੜਾ ਬੱਚਾ ਵਾ ਉਹ ਵੀ ਨਾਲ ਲੈ ਗਈ ਸੀ। ਮੰਦਿਰ 'ਚ ਪਹੁੰਚਣ ਤੋਂ ਬਾਅਦ ਰਾਹੁਲ ਨੇ ਜਿਹੜਾ ਬੱਚਾ ਸੁਨੀਤਾ ਕੋਲੋਂ ਖੋਹ ਕੇ ਆਪਣੀ ਪਤਨੀ ਗੁਲਸ਼ਨ ਨੂੰ ਦੇ ਦਿੱਤਾ ਤੇ ਗੁਲਸ਼ਨ ਉਸ ਤੋਂ ਬੱਚਾ ਲੈ ਕੇ ਚਲੀ ਗਈ। ਇਸ ਤੋਂ ਬਾਅਦ ਰਾਹੁਲ ਸੁਨੀਤਾ ਨੂੰ ਜਿਹੜਾ ਪਿਛਲੇ ਪਾਸੇ ਮੰਦਿਰ ਦੇ ਜੰਗਲ ਹੈ, ਜੰਗਲ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਸੁਨੀਤਾ ਨੇ ਉਸ ਤੋਂ ਬੱਚਾ ਵਾਪਸ ਲੈਣ ਦੀ ਜਿੱਦ ਕੀਤੀ ਤੇ ਬਾਰ-ਬਾਰ ਉਹ ਕਹਿ ਰਹੀ ਸੀ ਕਿ ਮੇਰਾ ਬੱਚਾ ਵਾਪਸ ਕਰੋ। ਤਾਂ ਰਾਹੁਲ ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸਦੇ ਗਲ ਦੇ ਵਿੱਚ ਕੁੱਟ ਕੇ, ਉਹਦਾ ਸਾਹ ਘੁੱਟ ਕੇ ਉਹਦਾ ਕਤਲ ਕਰ ਦਿੱਤਾ। ਇਹ ਸਾਰਾ ਮਸਲਾ ਸ਼੍ਰੀ ਸੁਰਿੰਦਰ ਲਾਂਬਾ ਜੀ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਨੋਟਿਸ 'ਚ ਲਿਆਉਣ ਤੋਂ ਬਾਅਦ ਜਿਹੜਾ ਵਾ ਅਸੀਂ FIR under section 302, 365 ਔਰ 120 ਬੀ ਦਰਜ ਰਜਿਸਟਰ ਕਰਕੇ ਤੇ ਆਪਣੀ ਜਿਹੜੀ ਤਫਤੀਸ਼ ਹੈ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸ਼ੁਰੂ ਕੀਤੀ ਔਰ ਇਸ ਦੇ ਵਿੱਚ ਐਸਆਈ ਪੰਕਜ ਕੁਮਾਰ ਐਸਐਚਓ ਹਾਜੀਪੁਰ ਔਰ ਹੋਰ ਵੀ ਕਾਫੀ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੀ ਹੈ ਰੇਡ ਕਰਨੇ ਸ਼ੁਰੂ ਕਰ ਦਿੱਤੇ। ਤੇ ਅੱਜ ਹੀ ਸਾਨੂੰ ਇਹ ਪਤਾ ਲੱਗਾ ਕਿ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕਿਤੇ ਵਿਉਂਤ ਬਣਾ ਰਹੇ ਨੇ। ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਔਰ ਜਿਹੜਾ ਬੱਚਾ ਹੈ ਲਕਸ਼ 5 ਮਹੀਨੇ ਦਾ, ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ। ਇਹਨਾਂ ਚਾਰਾਂ ਦੋਸ਼ੀਆਂ ਦੀ ਅਸੀਂ ਮੁਕੱਦਮਾ ਵਿੱਚ ਗ੍ਰਿਫਤਾਰੀ ਕੀਤੀ ਹੈ। ਬੱਚਾ ਜਿਹੜਾ ਹੈ ਉਹ ਗਵਾਹਾਂ ਦੇ ਸਾਹਮਣੇ ਉਸਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ। ਬਾਕੀ ਜਿਹੜੀ ਤਫਤੀਸ਼ ਹੈ ਉਹ ਅਜੇ ਅੱਗੇ ਚੱਲ ਰਹੀ ਹੈ।